ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਦਰਣਾ ਸਾਹਿਬ। ਵੀਹ ਸੌ ਚੌਵੀ ਦਾ ਅਖੀਰਲਾ ਦਿਨ ਹੈ, ਖੱਟੀਆਂ ਮਿੱਠੀਆਂ ਯਾਦਾਂ ਛੱਡ ਕੇ ਜਾ ਰਿਹਾ ਔਰ ਕੈਨੇਡੀਅਨ ਦੇ ਲਈ ਇਕਨੋਮਿਕਲੀ ਅਗਲਾ ਸਾਲ ਕਿੱਦਾਂ ਦਾ ਹੋਵੇਗਾ ਵੀਹ ਸੌ ਪੱਚੀ ਦਾ, ਤੇ ਕਰਦੇ ਹਾਂ ਗੱਲਬਾਤ। ਕਰਜ਼ਾ ਤੇ ਕਿਸ਼ਤਾਂ ਹੋਣਗੀਆਂ ਨਵੇਂ ਸਾਲ 'ਚ ਕੈਨੇਡੀਅਨ ਦਾ ਸਭ ਤੋਂ ਵੱਡਾ ਫਿਕਰ। ਜੀ ਪਦਰਣਾ ਸਾਹਿਬ।
ਦੇਖੋ ਭਿੰਦਰ ਜੀ, ਨਵੇਂ ਸਾਲ ਤੇ ਕਿਉਂਕਿ ਹੁਣ ਅੱਜ ਆਖਰੀ ਦਿਨ ਹੈ ਵੀਹ ਸੌ ਚੌਵੀ ਦਾ, ਸੋ ਕੱਲ੍ਹ ਨੂੰ ਨਵਾਂ ਸਾਲ ਜਿਹੜੀ ਉਸ ਦੀ ਸ਼ੁਰੂਆਤ ਹੋਵੇਗੀ ਤੇ ਲੋਕਾਂ ਤੋਂ ਜਿਵੇਂ ਪੁੱਛਿਆ ਜਾਂਦਾ ਵੀ ਤੁਸੀਂ ਨਵੇਂ ਸਾਲ ਦੇ ਵਿੱਚ ਤੁਸੀਂ ਕੀ ਸੋਚਿਆ, ਰੈਜ਼ੋਲੂਸ਼ਨ ਕੀ ਆ, ਕੀ ਆਪਣੇ ਆਪ ਦੇ ਵਿੱਚ ਚੇਂਜਸ ਲੈ ਕੇ ਆਉਣੀਆਂ ਨੇ ਤੇ ਕੀ ਤੁਹਾਡੀ ਜ਼ਿਆਦਾ ਫਿਕਰਮੰਦੀ ਵਾਲੀ ਗੱਲ ਰਹੇਗੀ। ਸੋ ਇਸ ਸਮੇਂ ਹੋਰ ਕਿਸੇ ਨੇ ਕੀ ਸੋਚਿਆ ਆ, ਕੀ ਪਲਾਨਿੰਗ ਕੀਤੀ ਹੈ ਜਾਂ ਉਹਨੇ ਕੀ ਆਪਣੇ ਰੈਜ਼ੋਲੂਸ਼ਨ ਲਿਆਂਦੇ ਨੇ, ਉਹ ਇੱਕ ਵੱਖਰੀਆਂ ਗੱਲਾਂ ਨੇ। ਪਰ ਜੇਕਰ ਅਸੀਂ ਜੋ ਸੀ ਆਈ ਬੀ ਸੀ ਵੱਲੋਂ ਜੋ ਇੱਕ ਸਰਵੇ ਕਰਵਾਇਆ ਗਿਆ, ਪੋਲ ਕਰਵਾਇਆ ਗਿਆ, ਇਹ ਜੇਕਰ ਆਪਾਂ ਉਸ ਸਰਵੇ ਦੀ ਗੱਲ ਕਰੀਏ, ਉਸ ਪੋਲ ਦੇ ਵਿੱਚੋਂ ਨਿਕਲੇ ਹੋਏ ਨਤੀਜਿਆਂ ਦੀ ਗੱਲ ਕਰੀਏ, ਸੋ ਬਾਕੀ ਸਾਰੀਆਂ ਗੱਲਾਂ ਨਾਲੋਂ ਇਸ ਸਮੇਂ ਕੈਨੇਡੀਅਨ ਵਾਸਤੇ ਸਭ ਤੋਂ ਵੱਡੀ ਚਿੰਤਾ ਇਹ ਆ ਕਿ ਵੀਹ ਸੌ ਪੱਚੀ ਦੇ ਵਿੱਚ ਆਪਣੇ ਉੱਪਰ ਚੜੇ ਹੋਏ ਕਰਜ਼ੇ, ਆਪਣੀਆਂ ਜਿਹੜੀਆਂ ਕਰਜ਼ੇ ਦੀਆਂ ਕਿਸ਼ਤਾਂ ਨੇ, ਉਹਨਾਂ ਦਾ ਭੁਗਤਾਨ ਕਿਵੇਂ ਕਰਨਾ ਆ, ਉਹ ਕਰਜ਼ਾ ਕਿਵੇਂ ਲਾਉਣਾ ਆ, ਉਹ ਕਿਸ਼ਤਾਂ ਕਿਵੇਂ ਲਾਉਣੀਆਂ ਨੇ, ਇਹ ਸਭ ਤੋਂ ਵੱਡੀ ਜਿਹੜੀ ਆ ਚਿੰਤਾ ਇਸ ਸਮੇਂ ਕੈਨੇਡੀਅਨਸ ਦੀ ਬਣੀ ਹੋਈ ਹੈ। ਸੋ ਕਿਤੇ ਘੁੰਮਣ ਜਾਣਾ ਆ, ਕੁਛ ਹੋਰ ਚੀਜ਼ਾਂ ਦੇ ਵੱਲ ਧਿਆਨ ਦੇਣਾ ਆ, ਉਹ ਕੈਨੇਡੀਅਨ ਵਾਸਤੇ ਇਸ ਸਮੇਂ ਸਭ ਤੋਂ ਵੱਡਾ ਫਿਕਰ ਨਹੀਂ ਹੈ ਜਾਂ ਉਸ ਬਾਬਤ ਕੈਨੇਡੀਅਨਸ ਨਹੀਂ ਸੋਚ ਰਹੇ ਨੇ। ਇਹ ਜੋ ਸਰਵੇ ਸੀ ਆਈ ਬੀ ਸੀ ਨੇ ਇਪਸੋਸ ਪੋਲ ਜਰੀਏ ਕਰਵਾਇਆ, ਸੋ ਕੈਨੇਡੀਅਨ ਸਭ ਤੋਂ ਵੱਧ ਫਿਕਰਮੰਦ ਇਹਨਾਂ ਗੱਲਾਂ ਦੇ ਵਿੱਚ ਰੁੱਝੇ ਹੋਏ ਨੇ ਕਿ ਪੱਚੀ ਦੇ ਵਿੱਚ ਕਰਜ਼ਾ ਲਾਉਣਾ ਆ, ਪੱਚੀ ਦੇ ਵਿੱਚ ਕਿਸ਼ਤਾਂ ਲਾਉਣੀਆਂ, ਪੱਚੀ ਦੇ ਵਿੱਚ ਆਪਣਾ ਕ੍ਰੈਡਿਟ ਸਕੋਰ ਨੂੰ ਵਧੀਆ ਕਰਨਾ। ਸੋ ਇਹ ਦੱਸ ਰਿਹਾ ਕਿ ਟੂ ਥਰਡ ਕੈਨੇਡੀਅਨ, ਦੋ ਤਿਹਾਈ ਕੈਨੇਡੀਅਨ ਇੱਕ ਬਹੁਤ ਵੱਡੀ ਗਿਣਤੀ ਹੁੰਦੀ ਆ। ਸੋ ਦੋ ਤਿਹਾਈ ਕੈਨੇਡੀਅਨ ਸਿਰਫ ਇਸ ਲਈ ਚਿੰਤਤ ਨੇ ਕਿ ਉਹਨਾਂ ਨੂੰ ਲੱਗਦਾ ਵੀ ਕਿਤੇ ਰਿਸੈਸ਼ਨ ਆ ਸਕਦਾ ਆ, ਸਾਡੇ ਕੰਮਕਾਜ ਜਿਹੜੇ ਜਾ ਸਕਦੇ ਨੇ, ਸਾਨੂੰ ਆਪਣਾ ਘਰ ਬਣਾ ਕੇ ਰੱਖਣਾ ਜਾਂ ਆਪਣੀਆਂ ਰੋਜ਼ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਸੋ ਉਹਨਾਂ ਨੂੰ ਇਹ ਪੂਰਾ ਕਰਨਾ ਸਾਡੇ ਵਾਸਤੇ ਇੱਕ ਵੱਡਾ ਫਿਕਰ ਹੋਊਗਾ। ਸੋ ਕਾਫੀ ਵੱਡੀ ਤਾਦਾਦ ਚੋਂ ਇਹ ਕੈਨੇਡੀਅਨਸ ਦੀ, ਇਹਨਾਂ ਨੇ ਤਕਰੀਬਨ ਪੰਦਰਾਂ ਸੌ ਕੈਨੇਡੀਅਨਸ ਨੂੰ ਇਸ ਪੋਲ ਦੇ ਵਿੱਚ ਸ਼ਾਮਲ ਕੀਤਾ ਆ। ਸੋ ਬਾਕੀ ਮੁਲਕਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਕੈਨੇਡੀਅਨਸ ਵਾਸਤੇ ਇਸ ਪੋਲ ਮੁਤਾਬਕ ਕਰਜ਼ਾ ਤੇ ਕਰਜ਼ੇ ਦੀਆਂ ਕਿਸ਼ਤਾਂ ਲਾਉਣੀਆਂ ਇਹ ਸਭ ਤੋਂ ਵੱਡਾ ਮੁੱਦਾ ਵੀਹ ਸੌ ਪੱਚੀ ਦੇ ਵਿੱਚ ਰਹੇਗਾ। ਜੀ
ਜੀ ਜੀ ਜੀ ਪ੍ਰਧਾਨ ਸਾਹਿਬ, ਸਭ ਦੀਆਂ ਨਿਗਾਹਾਂ ਇਸੇ ਚੀਜ਼ ਦੇ ਉੱਤੇ ਹੀ ਹੈ ਤੇ ਕਿਉਂਕਿ ਕਰਜ਼ੇ ਬੜੇ ਚੱਕੇ ਹੋਏ ਨੇ ਔਰ ਕਿਸ਼ਤਾਂ ਵੱਡੀਆਂ ਵੱਡੀਆਂ ਨੇ, ਦੇਖਦੇ ਆਉਣ ਵਾਲੇ ਸਮੇਂ ਦਾ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਭਾਈ ਸਾਰੇ ਇਸ ਔਖੇ ਸਮੇਂ ਦੇ ਵਿੱਚੋਂ ਪਰਮਾਤਮਾ ਔਰ ਜਿਨ੍ਹਾਂ ਨੇ ਠੱਗੀਆਂ ਠੋਰੀਆਂ ਨਹੀਂ ਕੀਤੀਆਂ ਆਪ ਸਹਾਈ ਹੋਣ, ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਇਸ ਚੀਜ਼ ਦੇ ਵਿੱਚੋਂ ਕੱਢਣ। ਤੇ ਲਓ ਜੀ, ਥੋੜ੍ਹੀ ਜਿਹੀ ਜਿੱਥੇ ਪਿਛਲੇ ਕੁਝ ਕੁ ਮਹੀਨਿਆਂ ਦੇ ਵਿੱਚੋਂ ਔਰ ਸਰਕਾਰ ਨੇ ਵੀ ਬੜਾ ਕੁਝ ਦੱਸਿਆ, ਬਹੁਤ ਸਾਰੇ ਲੋਕ ਫੜੇ ਵੀ ਗਏ ਐਕਸਟੋਰਸ਼ਨ ਨੂੰ ਲੈ ਕੇ, ਔਰ ਹੁਣ ਪੁਲਿਸ ਵੱਲੋਂ ਐਕਸਟੋਰਸ਼ਨ ਫੋਨ ਕਾਲਾਂ ਨੂੰ ਲੈ ਕੇ ਕੋਈ ਵਾਰਨਿੰਗ ਦਿੱਤੀ ਗਈ ਹੈ ਪ੍ਰਧਾਨ ਸਾਹਿਬ?
ਦੇਖੋ ਪਿੰਦਰ ਜੀ, ਪਹਿਲਾਂ ਅਸੀਂ ਦੇਖਿਆ ਕਿ ਐਕਸਟੋਰਸ਼ਨ ਨੂੰ ਲੈ ਕੇ ਜੋ ਸਾਊਥ ਏਸ਼ੀਅਨ ਭਾਈਚਾਰਾ ਆ ਉਹਨੂੰ ਖਾਸ ਤੌਰ ਤੇ ਟਾਰਗੇਟ ਕੀਤਾ ਗਿਆ, ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਉਹਨਾਂ ਦੇ ਬਿਜ਼ਨਸ ਦੇ ਉੱਪਰ, ਘਰਾਂ ਦੇ ਉੱਪਰ ਤੇ ਪਰਸਨਲੀ ਉਹਨਾਂ ਨੂੰ ਵੀ ਜਿਹੜਾ ਹਰ ਢੰਗ ਤਰੀਕੇ ਦੇ ਨਾਲ ਟਾਰਗੇਟ ਕਰਕੇ ਸੋ ਐਕਸਟੋਰਸ਼ਨ ਦਾ ਜੋ ਇਹ ਨੈਟਵਰਕ ਸੀਗਾ, ਸੋ ਉਹਦੇ ਰਾਹੀਂ ਲੋਕਾਂ ਕੋਲੋਂ ਡਾਲਰ ਵੀ ਉਗਰਾਏ ਗਏ ਨੇ, ਲੋਕਾਂ ਨੂੰ ਤੰਗ ਪਰੇਸ਼ਾਨ ਵੀ ਕੀਤਾ ਗਿਆ, ਲੋਕਾਂ ਦੇ ਉੱਪਰ ਹਮਲੇ ਵੀ ਹੋਏ ਨੇ ਤੇ ਕਤਲ ਵੀ ਹੋਏ ਨੇ। ਸੋ ਇੱਕ ਬਹੁਤ ਵੱਡਾ ਮੁੱਦਾ ਸਾਡੇ ਸਾਊਥ ਏਸ਼ੀਅਨ ਵੈਸੇ ਕਹਿ ਦਿੰਦੇ ਨੇ, ਪਰ ਹੈ ਇਹ ਇਹ ਪੰਜਾਬੀ ਭਾਈਚਾਰਾ ਜਾਂ ਭਾਰਤੀ ਭਾਈਚਾਰੇ ਤੱਕ ਹੀ ਇਹ ਵੱਡੇ ਪੱਧਰ ਤੇ ਗੱਲ ਸੀਮਤ ਸੀਗੀ, ਬਾਕੀ ਭਾਈਚਾਰੇ ਓਨੇ ਵੱਡੇ ਪੱਧਰ ਤੇ ਇਨਵੋਲਵ ਨਹੀਂ ਸੀਗੇ। ਪਰ ਹੁਣ ਇਹ ਜੋ ਪੁਲਿਸ ਹੈ ਉਹ ਜੀਟੀਏ ਖੇਤਰ ਦੇ ਵਿੱਚ ਇੱਕ ਨਵੇਂ ਤਰੀਕੇ ਦੇ ਜੋ ਐਕਸਟੋਰਸ਼ਨ ਨੂੰ ਲੈ ਕੇ ਕਾਲਸ ਆ ਰਹੀਆਂ ਨੇ, ਐਕਸਟੋਰਸ਼ਨ ਨੂੰ ਲੈ ਕੇ ਲੋਕਾਂ ਨੂੰ ਜੋ ਪਰੇਸ਼ਾਨ ਕੀਤਾ ਜਾ ਰਿਹਾ, ਸੋ ਉਹਦੇ ਪ੍ਰਤੀ ਲੋਕਾਂ ਨੂੰ ਇਹ ਉਹਨਾਂ ਨੇ ਇੱਕ ਚਿਤਾਇਆ ਆ, ਇੱਕ ਚੇਤਾਵਨੀ ਉਹਨਾਂ ਵੱਲੋਂ ਦਿੱਤੀ ਗਈ ਹੈ। ਸੋ ਇਹ ਇਕੱਲੇ ਭਾਰਤੀ ਜਾਂ ਪੰਜਾਬੀ ਭਾਈਚਾਰਿਆਂ ਨੂੰ ਨਹੀਂ ਆ, ਕਿਸੇ ਨੂੰ ਵੀ ਇਸ ਤਰੀਕੇ ਦੀ ਕਾਲ ਆ ਸਕਦੀ ਹੈ। ਸੋ ਇਹ ਦੱਸ ਰਹੇ ਨੇ ਕਿ ਚਾਰ ਸੌ ਸੱਤਰ ਜਾਂ ਚਾਰ ਸੌ ਚਾਰ, ਜਿਸ ਵੀ ਨੰਬਰ ਦੇ ਅੱਗੇ ਚਾਰ ਸੌ ਸੱਤਰ ਲੱਗਾ ਹੋਵੇ ਜਾਂ ਚਾਰ ਸੌ ਚਾਰ ਲੱਗਾ ਹੋਵੇ, ਸੋ ਇਸ ਨੰਬਰ ਤੋਂ ਕਹਿੰਦੇ ਵੀ ਇਹ ਕਾਲਸ ਆ ਰਹੀਆਂ ਨੇ। ਇਹ ਨੰਬਰ ਅਮਰੀਕਾ ਦੇ ਫੋਨ ਨੰਬਰ ਦਾ ਇਹ ਨੰਬਰ ਹੈ, ਕਿਉਂਕਿ ਜਦੋਂ ਤੁਹਾਨੂੰ ਕਾਲ ਆਉਂਦੀ ਆ ਅਮਰੀਕਾ ਤੋਂ ਆਉਂਦੀ ਹੋਈ ਕਾਲ ਸ਼ੋ ਹੁੰਦੀ ਹੈ, ਇਹ ਚਾਰ ਸੌ ਸੱਤਰ ਜਾਂ ਚਾਰ ਸੌ ਚਾਰ ਲੱਗਾ ਹੋਵੇਗਾ ਤੇ ਤੁਹਾਡੇ ਕੋਲੋਂ ਇਹ ਐਕਸਟੋਰਸ਼ਨ ਮਨੀ ਮੰਗੀ ਜਾਵੇਗੀ। ਤੇ ਜੇ ਤੁਸੀਂ ਐਕਸਟੋਰਸ਼ਨ ਮਨੀ ਦੇਣ ਵਾਸਤੇ ਸਹਿਮਤ ਨਹੀਂ ਹੁੰਦੇ ਹੋ ਤੇ ਤੁਹਾਨੂੰ ਬਾਅਦ ਦੇ ਵਿੱਚ ਇਸ ਤਰੀਕੇ ਦੇ ਜਿਹੜੇ ਟੈਕਸਟ ਮੈਸੇਜ ਆਉਣਗੇ ਜਿਹਦੇ ਵਿੱਚ ਇਹ ਵਾਇਲੈਂਟ ਇਮੇਜ ਹੋਣਗੀਆਂ, ਮੰਨ ਲਓ ਕਿਸੇ ਦਾ ਕਤਲ ਕੀਤਾ ਹੋਇਆ ਹੈ ਜਾਂ ਕਿਸੇ ਨੂੰ ਕੁੱਟ ਮਾਰ ਰਹੇ ਨੇ ਜਾਂ ਹੋਰ ਇਸ ਢੰਗ ਤਰੀਕੇ ਦੀਆਂ ਇਮੇਜ ਹੋਣਗੀਆਂ ਜਿਹੜੀਆਂ ਤੁਹਾਨੂੰ ਇਹ ਟੈਕਸਟ ਮੈਸੇਜ ਦੇ ਵਿੱਚ ਭੇਜੀਆਂ ਜਾਣਗੀਆਂ। ਸੋ ਭਾਵ ਇਹ ਆ ਕਿ ਜੇ ਤੁਸੀਂ ਉਹਨਾਂ ਦੀ ਗੱਲ ਨਹੀਂ ਮੰਨਦੇ ਤਾਂ ਉਹ ਦੱਸਣਗੇ ਵੀ ਤੁਹਾਡਾ ਵੀ ਹਾਲ ਇਸ ਤਰੀਕੇ ਦਾ ਕੀਤਾ ਜਾਵੇਗਾ। ਸੋ ਪੁਲਿਸ ਇਹਦੇ ਵਿੱਚ ਕਹਿ ਰਹੀ ਆ ਵੀ ਇਹ ਇੱਕ ਬਹੁਤ ਵੱਡਾ ਸਕੈਮ ਚੱਲ ਰਿਹਾ, ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ, ਇਸ ਤਰੀਕੇ ਦੀਆਂ ਕਾਲਸ ਕਰਕੇ ਲੋਕਾਂ ਕੋਲੋਂ ਡਾਲਰ ਜਿਹੜੇ ਨੇ ਵਸੂਲੇ ਜਾ ਰਹੇ ਨੇ। ਉਹ ਕਹਿੰਦੇ ਵੀ ਇਹ ਇੱਕ ਸਕੈਮ ਆ, ਤੁਹਾਨੂੰ ਡਰਨ ਦੀ ਘਬਰਾਉਣ ਦੀ ਲੋੜ ਨਹੀਂ ਆ। ਇਸ ਤਰੀਕੇ ਦੇ ਨੰਬਰਸ ਆਉਣ ਤੋਂ ਕਾਲਾਂ ਆਉਂਦੀਆਂ ਨੇ, ਤੁਸੀਂ ਪੁਲਿਸ ਦੇ ਨਾਲ ਸੰਪਰਕ ਕਰੋ। ਜੇ ਤੁਹਾਨੂੰ ਕੋਈ ਇਸ ਤਰੀਕੇ ਦਾ ਵਾਇਲੈਂਟ ਮੈਸੇਜ ਵੀ ਆਉਂਦਾ ਆ ਤੇ ਤਾਂ ਵੀ ਤੁਹਾਨੂੰ ਕੋਈ ਡਰਨ ਦੀ, ਪਰੇਸ਼ਾਨ ਦੀ ਜਾਂ ਕਿਸੇ ਨੂੰ ਕੋਈ ਵੀ ਡਾਲਰ ਦੇਣ ਦੀ ਲੋੜ ਨਹੀਂ ਆ। ਉਹ ਕਹਿੰਦੇ ਵੀ ਇਹ ਇਸ ਨੰਬਰਾਂ ਤੋਂ ਇੱਕ ਸਕੈਮ ਚਲਾਇਆ ਜਾ ਰਿਹਾ, ਕਿਉਂਕਿ ਪਹਿਲਾਂ ਵੀ ਇਹ ਬਹੁਤ ਤਰੀਕੇ ਦੇ ਸਕੈਮਸ ਹੁੰਦੇ ਨੇ, ਕਦੀ ਕਿਸੇ ਨੂੰ ਕੁਛ ਕਹਿ ਕੇ ਇਹ ਇਹ ਡਾਲਰ ਲੈ ਲਏ ਜਾਂਦੇ ਨੇ, ਕਿਸੇ ਨੂੰ ਕਿਸੇ ਢੰਗ ਨਾਲ ਡਰਾਇਆ ਜਾਂਦਾ। ਸੋ ਇਹ ਇੱਕ ਨਵਾਂ ਸਕੈਮ ਚੱਲਿਆ ਆ ਜਿਹਨੂੰ ਜਿਹਦੇ ਵਿੱਚ ਖਾਸ ਤੌਰ ਤੇ ਜੋ ਜੀਟੀਏ ਦਾ ਭਾਈਚਾਰਾ ਆ, ਇਹਨੂੰ ਟਾਰਗੇਟ ਕੀਤਾ ਜਾ ਰਿਹਾ।
ਜੀ।
ਇਹਨਾਂ ਨੰਬਰਾਂ ਤੋਂ, ਜਿਵੇਂ ਮੈਂ ਦੱਸਿਆ, ਚਾਰ ਸੌ ਸੱਤਰ ਤੇ ਚਾਰ ਸੌ ਚਾਰ ਤੋਂ ਕਾਲਾਂ ਆ ਰਹੀਆਂ ਨੇ। ਇਹ ਉਹ ਨਹੀਂ ਤੁਸੀਂ ਉਹਨਾਂ ਦੀ ਗੱਲ ਮੰਨਦੇ ਵੀ ਤੁਹਾਨੂੰ ਵਾਇਲੈਂਟ ਟੈਕਸਟ ਮੈਸੇਜ ਭੇਜੇ ਜਾਂਦੇ ਨੇ। ਸੋ ਪੁਲਿਸ ਕਹਿ ਰਹੀ ਹੈ ਵੀ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਕਿਸੇ ਨੂੰ ਕੁਝ ਦੇਣ ਦੀ ਲੋੜ ਨਹੀਂ, ਇਮੀਡੀਏਟਲੀ ਸਾਡੇ ਨਾਲ ਕਾਲ ਕਰੋ। ਤੇ ਇੱਕ ਨਵਾਂ ਸਕੈਮ ਜੋ ਜੀਟੀਏ ਦੇ ਵਿੱਚ ਚੱਲ ਪਿਆ, ਉਸ ਬਾਬਤ ਲੋਕਾਂ ਨੂੰ ਜਿਹੜਾ ਆ ਸੋਚਣ ਦੀ, ਸਮਝਣ ਦੀ ਤੇ ਪੁਲਿਸ ਦੇ ਨਾਲ ਸਹਿਯੋਗ ਕਰਨ ਦੀ ਲੋੜ ਹੈ।
ਜੀ ਪ੍ਰਧਾਨ ਸਾਹਿਬ, ਅਮਰੀਕਾ ਦੇ ਫੋਨ ਨੰਬਰਾਂ ਦੀ ਕਾਲਸ ਦੀ ਗੱਲਬਾਤ ਕੀਤੀ ਹੈ। ਅਮਰੀਕਾ ਦੀ ਗੱਲਬਾਤ ਹੋਵੇ ਤੇ ਫੇਰ ਖਬਰਾਂ ਅਧੂਰੀਆਂ ਰਹਿ ਜਾਂਦੀਆਂ ਉਹਨਾਂ ਦੇ ਉਹਨਾਂ ਦੀ ਗੱਲਬਾਤ ਤੋਂ ਬਿਨਾਂ। ਤੇ ਆਪਾਂ ਨੂੰ ਪਤਾ ਪਿਛਲੇ ਅ, ਕਈ ਸਾਲਾਂ ਦੇ ਵਿੱਚ ਡੋਨਲਡ ਟਰੰਪ ਹੋਣੀ ਬਹੁਤ ਬਹੁਤ ਵਿਵਾਦਾਂ ਦੇ ਵਿੱਚ ਘਿਰਦੇ ਰਹਿੰਦੇ ਨੇ, ਦੋਸ਼ ਲੱਗੇ, ਫਿਰ ਬਰੀ ਵੀ ਹੋਏ। ਤੇ ਪਰ ਹੁਣ ਡੋਨਲਡ ਟਰੰਪ ਉਹਨਾਂ ਤੇ ਦੋਸ਼ ਜਿਹੜੇ ਲੱਗੇ ਨੇ, ਸੋ ਉਹ ਸੁਪਰੀਮ ਕੋਰਟ ਵਿੱਚ ਵੀ ਸਹੀ ਪਾਏ ਗਏ ਨੇ। ਕਿਹੜੇ ਦੋਸ਼ ਹੈ ਪ੍ਰਧਾਨ ਸਾਹਿਬ?
ਦੇਖੋ, ਇਹ ਪਿਛਲੇ ਦਿਨੀ ਜੋ ਜਿਊਰੀ ਸੀਗੀ ਤੇ ਉਹਦੇ ਵੱਲੋਂ ਇੱਕ ਸਿਵਲ ਕੇਸ ਦੇ ਵਿੱਚ ਇਹ ਡੋਨਲਡ ਟਰੰਪ ਸਾਹਿਬ ਦੇ ਖਿਲਾਫ ਜੋ ਇੱਕ ਲੰਮੇ ਸਮੇਂ ਤੋਂ ਮੈਗਜ਼ੀਨ ਨਾਲ ਜੁੜੀ ਹੋਈ ਜੋ ਕਾਲਮਿਸਟ ਸੀਗੇ ਤੇ ਉਹ ਜਿਹੜੇ ਈ ਜੀਨ ਕੋਰਲ, ਸੋ ਉਹਨਾਂ ਨੇ ਡੈਫੇਮੇਸ਼ਨ ਤੇ ਸੈਕਸੁਅਲ ਅਬਿਊਸ ਦੇ ਦੋਸ਼ ਡੋਨਲਡ ਟਰੰਪ ਸਾਹਿਬ ਖਿਲਾਫ ਲਾਏ ਸੀਗੇ। ਤੋਂ ਜਿਊਰੀ ਜਿਹੜੀ ਸੀ, ਜਿਊਰੀ ਨੇ ਉਹਨਾਂ ਦੋਸ਼ਾਂ ਨੂੰ ਸਹੀ ਮੰਨਿਆ ਤੇ ਪੰਜ ਮਿਲੀਅਨ ਦਾ ਅਵਾਰਡ ਵੀ ਵਿਕਟਮ ਨੂੰ ਦਿੱਤਾ ਸੀਗਾ। ਤਾਂ ਇਹਦੇ ਵਿੱਚ ਜੋ ਸੈਕਸੁਅਲ ਅਬਿਊਜ਼ ਕਰਨੇ ਦੀ ਗੱਲਬਾਤ ਸਾਹਮਣੇ ਆਈ ਸੀਗੀ ਕਿ ਉੱਨੀ ਸੌ ਛਿਆਨਵੇਂ ਦਾ ਇਹ ਮਸਲਾ ਸੀਗਾ, ਜਿਹਦੇ ਵਿੱਚ ਇੱਕ ਇਹ ਵਾਇਲੈਂਟ ਅਟੈਕ ਜਿਹੜਾ ਸੀਗਾ, ਜਿਹਦੇ ਵਿੱਚ ਦੱਸਿਆ ਕਿ ਇੱਕ ਸਟੋਰ ਦੇ ਡਰੈਸਿੰਗ ਰੂਮ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿਹਦੇ 'ਚ ਇੱਕ ਵਾਇਲੈਂਟ ਅਟੈਕ ਉਸ ਔਰਤ ਨਾਲ ਕੀਤਾ ਗਿਆ, ਸੈਕਸੁਅਲੀ ਅਬਿਊਜ਼ ਕੀਤਾ ਗਿਆ। ਸੋ ਇਹ ਦੋਸ਼ ਅਮਰੀਕਾ ਦੇ ਰਾਸ਼ਟਰਪਤੀ ਚੁਣੇ ਗਏ ਡੋਨਲਡ ਟਰੰਪ ਸਾਹਿਬ ਤੇ ਲੱਗੇ ਸਨ। ਇਹ ਪਹਿਲਾਂ ਜਿਊਰੀ ਵੱਲੋਂ ਇਹ ਦੋਸ਼ ਸਹੀ ਪਾਏ ਗਏ, ਫਿਰ ਇਹਦੇ ਖਿਲਾਫ ਯੂ ਐਸ ਫੈਡਰਲ ਇਹ ਕੋਰਟ ਦੇ ਵਿੱਚ ਅਪੀਲ ਪਾਈ ਗਈ ਸੀ, ਪਰ ਹੁਣ ਪਤਾ ਲੱਗਾ ਵੀ ਯੂ ਐਸ ਫੈਡਰਲ ਕੋਰਟ ਵੱਲੋਂ ਵੀ ਇਹਨਾਂ ਦੋਸ਼ਾਂ ਨੂੰ ਸਹੀ ਪਾਇਆ ਗਿਆ ਵੀ ਜੋ ਡੋਨਲਡ ਟਰੰਪ ਸਾਹਿਬ ਦੇ ਖਿਲਾਫ ਜਿਊਰੀ ਦਾ ਫੈਸਲਾ ਸੀਗਾ ਵੀ ਉਹਨਾਂ ਵੱਲੋਂ ਸੈਕਸੁਅਲ ਅਬਿਊਜ਼ ਕੀਤਾ ਗਿਆ, ਇਹ ਵਾਇਲੈਂਟ ਅਟੈਕ ਕੀਤਾ ਗਿਆ ਤੇ ਇਹ ਸਾਰੇ ਇਹ ਦੋਸ਼ ਜਿਹੜੇ ਨੇ ਉਹ ਸਹੀ ਨੇ। ਸੋ ਹੁਣ ਇਹ ਪਹਿਲਾਂ ਜਿਊਰੀ ਤੋਂ ਬਾਅਦ ਹੁਣ ਸੁਪਰੀਮ ਕੋਰਟ ਜਿਹੜਾ, ਯੂ ਐਸ ਫੈਡਰਲ ਕੋਰਟ ਜਿਹੜਾ ਆ, ਸੋ ਉਹਦੇ ਵਿੱਚ ਵੀ ਅਪੀਲ ਕੋਰਟ ਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਆ। ਸੋ ਇਹ second U S Circuit Court of Appeal ਦੇ ਵਿੱਚ ਇਹ ਗੱਲ ਗਈ ਸੀ ਤੇ ਉਹਨਾਂ ਨੇ ਰਿਟਨ ਦੇ ਵਿੱਚ ਉਸ ਜਿਊਰੀ ਦੇ ਫੈਸਲੇ ਨੂੰ ਅਪਹੋਲਡ ਰੱਖਿਆ ਵੀ ਉਹ ਸਾਰੀਆਂ ਗੱਲਾਂ ਬਾਤਾਂ ਸਹੀ ਸੀ। ਸੋ ਇਹ ਚੀਜ਼ਾਂ ਚਾਹੇ ਹੁਣ ਉਹ ਰਾਸ਼ਟਰਪਤੀ ਡੋਨਲਡ ਟਰੰਪ ਸਾਹਿਬ ਬਣ ਗਏ ਨੇ, ਪਰ ਫਿਰ ਵੀ ਇਸ ਤਰੀਕੇ ਦੇ ਜੋ ਫੈਸਲੇ ਉਹਨਾਂ ਦੇ ਖਿਲਾਫ ਆ ਰਹੇ ਨੇ, ਉਹ ਕਿਤੇ ਨਾ ਕਿਤੇ ਉਹਨਾਂ ਦੀ ਜੋ ਇਮੇਜ ਹੈ, ਭਾਵੇਂ ਕਿ ਉਹਨਾਂ ਦੇ ਜਿਹੜੇ ਸਪੋਰਟਰਸ ਨੇ ਉਹ ਇਹਨਾਂ ਫੈਸਲਿਆਂ ਨੂੰ ਮੰਨਦੇ ਨਹੀਂ ਆ। ਉਹਨਾਂ ਨੂੰ ਲੱਗਦਾ ਵੀ ਇਹ ਡੈਮੋਕ੍ਰੈਟਿਕ ਜੱਜ ਨੇ, ਇਸ ਕਰਕੇ ਜਿਹੜੇ ਇਸ ਤਰੀਕੇ ਦੇ ਫੈਸਲੇ ਦਿੰਦੇ ਨੇ।
ਜੀ ਜੀ
ਪਰ ਓਵਰਆਲ ਇਹਨਾਂ ਚੀਜ਼ਾਂ ਦੇ ਨਾਲ ਜੋ ਉਹਨਾਂ ਦੀ ਬਦਨਾਮੀ ਹੈ, ਸੋ ਉਹ ਹੁੰਦੀ ਹੈ। ਸੋ ਇਹ ਜੋ ਫੈਸਲੇ ਨੂੰ ਇਹ ਅਪਹੈਲਡ ਰੱਖਿਆ ਗਿਆ, ਸੋ ਇਹਦੇ ਨਾਲ ਉਹਨਾਂ ਦੀ ਹੋਰ ਬਦਨਾਮੀ ਜਿਹੜੀ ਹੋਵੇਗੀ। ਸੋ ਇਹਦੇ ਨਾਲ ਜੇਕਰ ਅਸੀਂ ਜੋ ਬਾਈਡਨ ਸਾਹਿਬ ਦੀ ਵੀ ਗੱਲ ਕਰੀਏ, ਸੋ ਕਿਉਂਕਿ ਹੁਣ ਥੋੜੇ ਦਿਨ ਉਹਨਾਂ ਦੇ ਰਹਿ ਗਏ ਨੇ, ਯੂਕਰੇਨ ਨੂੰ ਉਹਨਾਂ ਵੱਲੋਂ ਕਾਫੀ ਸਪੋਰਟ ਕੀਤੀ ਗਈ ਸੀ। ਟਰੰਪ ਸਾਹਿਬ ਦਾ ਨਜ਼ਰੀਆ ਵੱਖਰਾ ਆ, ਉਹ ਇਸ ਯੁੱਧ ਨੂੰ ਲੈ ਕੇ ਵੱਖਰੇ ਢੰਗ ਨਾਲ ਸੋਚਦੇ ਨੇ। ਹੁਣ ਜਾਂਦੇ ਜਾਂਦੇ ਵੀ ਜੋ ਬਾਈਡਨ ਸਾਹਿਬ ਨੇ ਢਾਈ ਬਿਲੀਅਨ ਦੀ ਹੋਰ ਜਿਹੜੀ ਸਪੋਰਟ ਹੈ, ਇਹ ਜਿਹਦੇ ਵਿੱਚ ਵੀਪਨਸ ਵੀ ਯੂਕਰੇਨ ਨੂੰ ਦਿੱਤੇ ਜਾ ਰਹੇ ਹੈ, ਸੋ ਉਹ ਸਪੋਰਟ ਦੇਣ ਦੀ ਗੱਲ ਇਹ ਇੱਥੇ ਇੱਥੇ ਕੀਤੀ ਜਾ ਰਹੀ ਹੈ ਜੋ ਬਾਈਡਨ ਸਾਹਿਬ ਕੋਲ। ਸੋ ਜਾਂਦੇ ਜਾਂਦੇ ਵੀ ਢਾਈ ਬਿਲੀਅਨ ਡਾਲਰ ਹੋਰ ਉਹਨਾਂ ਵੱਲੋਂ ਇਹ ਯੂਕਰੇਨ ਨੂੰ ਦੇਣ ਦੀ ਗੱਲ ਸਾਹਮਣੇ ਆਈ ਹੈ। ਸੋ ਇਸ ਤੋਂ ਬਾਅਦ ਭਿੰਦਰ ਜੀ, ਜੇਕਰ ਅਸੀਂ ਇਹ ਕੈਨੇਡਾ ਦੀ ਰਾਜਨੀਤੀ ਦੇ ਵਿੱਚ ਗੱਲ ਕਰੀਏ ਤਾਂ ਅਸੀਂ ਅਮਰੀਕਾ ਦੀ ਰਾਜਨੀਤੀ ਦੀ ਗੱਲ ਕਰ ਰਹੇ ਸੀਗੇ। ਇਹ ਜਿਵੇਂ ਅਸੀਂ ਕੱਲ੍ਹ ਵੀ ਗੱਲ ਕਰ ਰਹੇ ਸੀਗੇ ਕਿ ਇਹ ਜਸਟਿਨ ਟਰੂਡੋ ਸਾਹਿਬ ਦੇ ਆਪਣੇ ਅੰਦਰਲੇ ਜਿਹੜੇ ਆ ਪਾਰਟੀ ਦੇ ਕੋਕਸ ਮੈਂਬਰ ਵੀ ਉਹਨਾਂ ਦੇ ਖਿਲਾਫ ਹੁੰਦੇ ਜਾ ਰਹੇ ਨੇ। ਅੰਟਾਰੀਓ ਦੀ ਅਸੀਂ ਗੱਲਬਾਤ ਕੀਤੀ ਸੀ ਕੱਲ੍ਹ, ਉਹਨਾਂ ਦੇ ਇਹ ਸਾਬਕਾ ਚੀਫ ਐਡਵਾਈਜ਼ਰ ਦੀ ਗੱਲ ਕੀਤੀ ਸੀ। ਤਾਂ ਹੁਣ ਅਟਲਾਂਟਿਕ ਲਿਬਰਲ ਕੋਕਸ ਵੱਲੋਂ ਵੀ ਜਸਟਿਨ ਟਰੂਡੋ ਸਾਹਿਬ ਨੂੰ ਅਸਤੀਫਾ ਦੇਣ ਦੀ ਮੰਗ ਕਰ ਦਿੱਤੀ ਗਈ ਹੈ। ਸੋ ਤੇਈ ਦਸੰਬਰ ਨੂੰ ਅਟਲਾਂਟਿਕ ਲਿਬਰਲ ਕੋਕਸ ਦੀ ਜੋ ਮੀਟਿੰਗ ਹੋਈ ਸੀ ਤੇ ਉਸ ਤੋਂ ਬਾਅਦ ਜੋ ਫੈਸਲੇ ਲਏ ਗਏ ਸੀ, ਸੋ ਉਹਦੇ ਵਿੱਚ ਦੱਸਿਆ ਜਾ ਰਿਹਾ ਵੀ ਕੋਕਸ ਦੀ ਜੋ ਚੇਅਰ ਸੀ ਕੋਡੀ ਬਲੋਇਸ, ਸੋ ਉਹਨਾਂ ਨੇ ਇੱਕ ਚਿੱਠੀ ਜਸਟਿਨ ਟਰੂਡੋ ਸਾਹਿਬ ਨੂੰ ਲਿਖੀ ਸੀ। ਸੋ ਉਹ ਚਿੱਠੀ ਜਿਹੜੀ ਹੈ ਹੁਣ ਇਹ ਮੀਡੀਆ ਦੇ ਵਿੱਚ ਸਾਹਮਣੇ ਆਈ ਹੈ। ਸੋ ਇਹਨੂੰ ਨਿਊ ਬਰੰਸਵਿਕ ਤੋਂ ਜਿਹੜੇ ਲਿਬਰਲ ਐਮਪੀ ਨੇ ਵੈਨ ਲੌਂਗ, ਸੋ ਉਹਨਾਂ ਨੇ ਕੱਲ ਸੋਸ਼ਲ ਮੀਡੀਆ ਤੇ ਉਹ ਚਿੱਠੀ ਜਾਰੀ ਕੀਤੀ ਹੈ। ਸੋ ਹੁਣ ਅੰਟਾਰੀਓ ਵੀ ਪਹਿਲਾਂ ਇਹ ਕਹਿ ਚੁੱਕਾ ਆ, ਹੁਣ ਜੋ ਅਟਲਾਂਟਿਕ ਜਿਹੜੀਆਂ ਜਿਹੜੀਆਂ ਪ੍ਰੋਵਿੰਸ ਤੇ ਜਿਹੜੇ ਲਿਬਰਲ ਮੈਂਬਰਸ ਨੇ, ਸੋ ਉਹਨਾਂ ਵੱਲੋਂ ਵੀ ਜਸਟਿਨ ਟਰੂਡੋ ਸਾਹਿਬ ਨੂੰ ਕਹਿ ਦਿੱਤਾ ਗਿਆ ਆ ਕਿ ਤੁਸੀਂ ਪਾਰਟੀ ਤੋਂ ਪਿਛਾਂਹ ਹਟ ਜਾਓ। ਜੀ
ਜੀ ਜੀ ਪਧਿਆਣਾ ਸਾਹਿਬ, ਤੇ ਪਧਿਆਣਾ ਸਾਹਿਬ ਫਰਮਾਨ ਬੜੇ ਆਉਂਦੇ ਰਹਿੰਦੇ ਨੇ। ਜੇ ਆਪਾਂ ਨਾਰਮਲ ਗੱਲਬਾਤ ਕਰੀਏ, ਜ਼ਿਆਦਾਤਰ ਤਾਂ ਜਿਹੜੇ ਇੰਟਰਨੈਸ਼ਨਲ ਬਹੁਤ ਸਾਰੇ ਕੋਈ ਵਿਜ਼ਟਰਸ ਇੱਥੇ ਕੈਨੇਡਾ 'ਚ ਆਏ ਹੁੰਦੇ ਨੇ ਜਾਂ ਕੋਈ ਵਰਕ ਪਰਮਿਟ ਤੇ ਇਮੀਗ੍ਰੇਸ਼ਨ ਡਿਪਾਰਟਮੈਂਟ, ਇੱਕ ਤਾਂ ਇਹ ਹੁੰਦੇ ਨੇ ਇਨਫੋਰਮੇਸ਼ਨ ਦੇ ਲਈ। ਇੱਕ ਆਪਾਂ ਨੂੰ ਪਤਾ ਹੀ ਹੈ ਜਿਹੜੀਆਂ ਜਿੱਦਾਂ ਅਫਗਾਨਿਸਤਾਨ ਹੋਇਆ, ਫਿਰ ਉੱਥੇ ਤਾਲਿਬਾਨ ਹੈ, ਉੱਦਾਂ ਦੀਆਂ ਸਰਕਾਰਾਂ ਚੱਲਦੀਆਂ ਨੇ, ਉਹਨਾਂ ਦੇ ਫਰਮਾਨ ਕੁਝ ਹੋਰ ਤਰ੍ਹਾਂ ਦੇ ਹੁੰਦੇ ਨੇ। ਸੋ ਹੁਣ ਤਾਲਿਬਾਨ ਨੇ ਵੀ ਇੱਕ ਹੋਰ ਤਰ੍ਹਾਂ ਦਾ ਕੋਈ ਫਰਮਾਨ ਭੇਜਿਆ ਜੀ, ਕੀ ਹੈ ਪ੍ਰੇਮ ਸਾਹਿਬ?
ਦੇਖੋ, ਤਾਲਿਬਾਨ ਦਾ ਸਾਨੂੰ ਜਿਵੇਂ ਪਤਾ ਹੈ ਕਿ ਜਿਸ ਤਰੀਕੇ ਦੇ ਇੱਥੇ ਕਾਇਦੇ ਕਾਨੂੰਨ ਨੇ ਜਾਂ ਹੋਰਨਾਂ ਮੁਲਕਾਂ 'ਚ ਕਾਇਦੇ ਕਾਨੂੰਨ ਨੇ, ਸੋ ਤਾਲਿਬਾਨ ਦੇ ਰਾਜ ਦੇ ਵਿੱਚ ਉਸ ਤਰੀਕੇ ਦੇ ਕਾਇਦੇ ਕਾਨੂੰਨ ਨਾ ਪਹਿਲਾਂ ਸੀਗੇ, ਨਾ ਉਹ ਅੱਜ ਉਸ ਢੰਗ ਨਾਲ ਚੱਲ ਰਹੇ ਨੇ। ਤੇ ਖਾਸ ਤੌਰ ਤੇ ਜੇਕਰ ਅਸੀਂ ਔਰਤਾਂ ਦੀ ਗੱਲ ਕਰੀਏ, ਔਰਤਾਂ ਆਏ ਨੇ, ਤਾਂ ਉਹਨਾਂ ਨੂੰ ਉਸ ਤਰੀਕੇ ਦੀ ਆਜ਼ਾਦੀ ਉਹਨਾਂ ਵੱਲੋਂ ਨਹੀਂ ਦਿੱਤੀ ਜਾ ਰਹੀ ਜਾਂ ਜਿਸ ਤਰੀਕੇ ਦੀ ਆਜ਼ਾਦੀ ਇਹ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਜਾਂ ਅਸੀਂ ਜੋ ਵੈਸਟਰਨ ਡੈਮੋਕ੍ਰੈਟਿਕ ਕੰਟਰੀਜ਼ ਨੇ, ਇਹ ਇਹਨਾਂ ਦੇ ਵਿੱਚ ਅਸੀਂ ਦੇਖਦੇ ਹਾਂ, ਜਾਂ ਹੋਰ ਬਹੁਤ ਸਾਰੇ ਦੁਨੀਆ ਦੇ ਮੁਲਕ ਨੇ ਜਿਹਨਾਂ 'ਚ ਅਸੀਂ ਦੇਖਦੇ ਹਾਂ ਵੀ ਔਰਤਾਂ ਨੂੰ ਜਿਸ ਢੰਗ ਨਾਲ ਇਹ ਹਰ ਇਹ ਜਗ੍ਹਾ ਬਰਾਬਰਤਾ ਮਿਲਦੀ ਹੈ, ਚਾਹੇ ਪੋਲੀਟਿਕਸ ਹੈ, ਚਾਹੇ ਹੋਰ ਵੱਖੋ ਵੱਖ ਤਰੀਕੇ ਦੇ ਕੰਮਕਾਜ ਨੇ, ਤੇ ਔਰਤਾਂ ਵੀ ਅੱਗੇ ਆ ਕੇ ਬਰਾਬਰ ਮਰਦਾਂ ਦੇ ਕੰਮ ਕਰ ਸਕਦੀਆਂ ਨੇ। ਪਰ ਤਾਲਿਬਾਨ ਜਿਹੜੇ ਨੇ, ਉਹਨਾਂ ਦਾ ਇਹ ਕੰਮ ਕਰਨ ਦਾ ਢੰਗ ਤਰੀਕਾ ਵੱਖਰਾ ਆ। ਉਹ ਇਹ ਜਿਹੜੇ ਕੱਟੜ ਜਿਹੜੇ ਇਸਲਾਮਿਕ ਕਾਨੂੰਨ ਨੇ ਜਾਂ ਜਿਹੜੇ ਕੱਟੜ ਇਸਲਾਮਿਕ ਰਵਾਇਤਾਂ ਨੇ, ਉਹਨਾਂ ਮੁਤਾਬਕ ਉਹਨਾਂ ਦੀ ਸੋਚ ਹੈ। ਸੋ ਇਹਦੇ ਵਿੱਚ ਉਹਨਾਂ ਨੇ ਜੋ ਨਵਾਂ ਫਰਮਾਨ ਜਾਰੀ ਕੀਤਾ ਆ, ਜੋ ਉੱਥੇ ਦੀਆਂ ਔਰਤਾਂ ਨੂੰ ਲੈ ਕੇ ਹੈ, ਸੋ ਇਹਦੇ ਵਿੱਚ ਉਹ ਦੱਸ ਰਹੇ ਨੇ ਕਿ ਅਫਗਾਨਿਸਤਾਨ ਦੇ ਵਿੱਚ ਜਿੰਨੇ ਵੀ ਐਨ ਜੀ ਓਸ ਚੱਲ ਰਹੇ ਨੇ ਤੇ ਉਹਨਾਂ ਦੇ ਵਿੱਚ ਇਹ ਕਿਸੇ ਵੀ ਔਰਤ ਨੂੰ ਸ਼ਾਮਲ ਨਹੀਂ ਕੀਤਾ ਜਾਊਗਾ। ਸੋ ਭਾਵ ਇਹ ਆ ਕਿ ਜਿਹੜੇ ਵੀ ਉੱਥੇ ਐਨ ਜੀ ਓਸ ਚੱਲ ਰਹੇ ਨੇ, ਇਹ ਉਹਨਾਂ ਨੇ ਆਪਣੇ ਕਿਸੇ ਵੀ EMPLOYEE ਨੂੰ ਇਹ ਉਹਦੇ ਵਿੱਚ ਔਰਤਾਂ ਨੂੰ ਨਹੀਂ ਰੱਖਣਾ, ਸਿਰਫ ਮਰਦਾਂ ਨੂੰ ਹੀ ਜਗ੍ਹਾ ਦੇਣੀ ਹੈ। ਸੋ ਇਹ ਉਹਨਾਂ ਵੱਲੋਂ ਇੱਕ ਨਵਾਂ ਜਿਹੜਾ ਆ ਫਰਮਾਨ ਜਾਰੀ ਕੀਤਾ ਆ। ਕਹਿੰਦੇ ਵੀ ਉਹਦਾ ਕਾਰਨ ਇਹ ਰਿਹਾ ਆ ਕਿ ਜੋ ਇਸਲਾਮਿਕ ਹੈਡ ਸਕਾਰਫ ਹੁੰਦਾ, ਜੋ ਉਹ ਆਪਣੇ ਉੱਪਰ ਸਿਰ ਦੇ ਉੱਪਰ ਢੱਕ ਕੇ ਰੱਖਦੇ ਨੇ, ਤੇ ਉਹਦਾ ਕਹਿੰਦੇ ਵੀ ਚੰਗੀ ਤਰੀਕੇ ਦੇ ਨਾਲ ਖਿਆਲ ਨਹੀਂ ਕੀਤਾ ਜਾਂਦਾ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਜੋ ਉੱਥੇ ਦੇ ਇਕਨੋਮੀ ਮਿਨਿਸਟਰ ਨੇ ਅਫਗਾਨਿਸਤਾਨ ਦੇ, ਸੋ ਉਹਨਾਂ ਨੇ ਐਕਸ ਦੇ ਉੱਪਰ ਟਵੀਟ ਕਰਕੇ ਇਹ ਗੱਲ ਕਹੀ ਆ। ਤੁਸੀਂ ਦੇਖੋ ਵੀ ਐਕਸ ਦੇ ਉੱਪਰ ਟਵੀਟ ਕਰ ਰਹੇ ਨੇ, ਮਾਡਰਨ ਟੈਕਨੋਲੋਜੀ ਤਾਂ ਆਪ ਵੀ ਵਰਤ ਰਹੇ ਨੇ, ਪਰ ਉਹ ਮਾਡਰਨ ਜਿਹੜੀ ਟੈਕਨੋਲੋਜੀ ਦਾ ਫਾਇਦਾ ਔਰਤਾਂ ਨੂੰ ਨਹੀਂ ਦੇਣਾ ਚਾਹੁੰਦੇ। ਸੋ ਇਹ ਇੱਕ ਨਵਾਂ ਉਹਨਾਂ ਵੱਲੋਂ ਅਸੀਂ ਕਹਿ ਸਕਦੇ ਹਾਂ ਕਿ ਤਾਲਿਬਾਨੀ ਜਿਹੜਾ ਫਰਮਾਨ, ਇੱਕ ਤਾਲਿਬਾਨ ਦੇ ਨਾਲ ਸ਼ਬਦ ਜੁੜਿਆ ਵੀ ਤਾਲਿਬਾਨੀ ਫੈਸਲੇ ਲੈਂਦੇ ਨੇ, ਸੋ ਇੱਕ ਹੋਰ ਤਾਲਿਬਾਨੀ ਫੈਸਲਾ ਉਹਨਾਂ ਵੱਲੋਂ ਲੈ ਲਿਆ ਗਿਆ। ਐਨ ਜੀ ਓ ਦੇ ਵਿੱਚ ਜਿਹੜੇ ਵੀ ਐਨ ਜੀ ਓ ਔਰਤ ਹੋਊਗੀ, ਸੋ ਐਨ ਜੀ ਓ ਨੂੰ ਚੱਲਣ ਨਹੀਂ ਦਿੱਤਾ ਜਾਊਗਾ, ਐਨ ਜੀ ਓ ਨੂੰ ਉੱਥੇ ਬੰਦ ਕਰ ਦਿੱਤਾ ਜਾਊਗਾ। ਸੋ ਇਹਦੇ ਨਾਲ ਪਿੰਦਰ ਜੀ, ਅੰਤ ਦੇ ਵਿੱਚ ਗੱਲ ਬਰੈਂਪਟਨ ਦੀ ਕਰਦੇ ਹਾਂ। ਸੋ ਇਹ ਯਾਦ ਦਿਵਾਉਣਾ ਹੈ ਕਿਉਂਕਿ ਅੱਜ ਦੀ ਰਾਤ ਲੋਕਾਂ ਨੇ, ਕਿਉਂਕਿ ਨਵਾਂ ਸਾਲ ਜਦੋਂ ਚੜ੍ਹਨਾ, ਉਹਨੂੰ ਸੈਲੀਬ੍ਰੇਟ ਵੀ ਕਰਨਾ ਆ, ਤੇ ਇਹਦੇ ਵਿੱਚ ਕਈ ਵਾਰ ਲੋਕ ਆਤਿਸ਼ਬਾਜ਼ੀ ਵੀ ਕਰ ਲੈਂਦੇ ਨੇ, ਪਟਾਕੇ ਵਗੈਰਾ ਵੀ ਚਲਾ ਲੈਂਦੇ ਨੇ। ਸੋ ਸਿਟੀ ਆਫ ਬਰੈਂਪਟਨ ਨੇ ਦੁਬਾਰਾ ਚੇਤਾਇਆ ਵੀ ਜਿਹੜਾ ਵੀ ਬਰੈਂਪਟਨ ਦੇ ਵਿੱਚ ਪਟਾਕੇ ਚਲਾਏਗਾ, ਵੇਚੇਗਾ, ਰੱਖੇਗਾ, ਤਾਂ ਉਹਨੂੰ ਪੰਜ ਸੌ ਤੋਂ ਲੈ ਕੇ ਇੱਕ ਲੱਖ ਡਾਲਰ ਤੱਕ ਦਾ ਜੁਰਮਾਨਾ ਹੋ ਸਕਦਾ। ਸੋ ਕੱਲੀ ਦੀਵਾਲੀ ਨਹੀਂ ਆ, ਹੋਰ ਵੀ ਇਸ ਤਰੀਕੇ ਦੇ ਮੌਕਿਆਂ ਦੇ ਉੱਪਰ ਤੁਸੀਂ ਇਸ ਤਰੀਕੇ ਦੇ ਕੰਮ ਬਰੈਂਪਟਨ 'ਚ ਨਹੀਂ ਕਰ ਸਕਦੇ। ਸੋ ਬਰੈਂਪਟਨ ਦੀ ਸਿਟੀ ਨੇ ਇਹ ਇੱਕ ਵਾਰਨਿੰਗ ਜਿਹੜੀ ਆ ਬਰੈਂਪਟਨ ਦੇ ਲੋਕਾਂ ਨੂੰ ਦਿੱਤੀ ਹੈ।
ਜੀ ਪਧਿਆਣਾ ਸਾਹਿਬ, ਬਹੁਤ ਬਹੁਤ ਧੰਨਵਾਦ। ਕੱਲੀ ਕੱਲੀ ਖਬਰ ਤੁਸੀਂ ਸਾਂਝੀ ਕੀਤੀ। ਜਾਂਦਿਆਂ ਦੇ ਆਪਣਾ ਨੰਬਰ ਜ਼ਰੂਰ ਸਾਂਝਾ ਕਰ ਦਿਓ, ਕਿਸੇ ਵੀਰ ਭੈਣ ਭਰਾ ਨੇ ਤੁਹਾਨੂੰ ਟਰੱਕ ਲੋਨ ਲਈ ਜਾਂ ਹੋਰ ਕੋਈ ਗੱਲਬਾਤ ਕਰਨੀ ਹੋਵੇ ਜੀ।
ਪਿੰਦਰ ਜੀ, ਮੇਰਾ ਫੋਨ ਨੰਬਰ ਚਾਰ ਇੱਕ ਛੇ ਅੱਠ ਚਾਰ ਅੱਠ ਛਿਆਨਵੇਂ ਅਠਾਨਵੇਂ, four one six eight four eight nine six nine eight।
ਧੰਨਵਾਦ ਭੈਣ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।